ਇਹ ਭਸਮ ਆ ਸਭ ਤੋਂ ਤਕੜੀ, ਸਭ ਤੋਂ ਮਹਿੰਗੀ, ਜਿਹਨੂੰ ਖਾ ਕੇ ਤੁਸੀਂ ਝੋਟੇ ਬਣ ਸਕਦੇ ਹੋ। 1 ਗ੍ਰਾਮ ਦੀ ਕੀਮਤ ਹੈਗੀ ਆ 13,000 ਰੁਪਏ। 20 ਕੈਰਟ ਸੋਨੇ ਤੋਂ ਬਣੀ ਹੋਈ ਸਵਰਨ ਭਸਮ। ਇਹੀ ਗੱਲ ਸੁਣੀ ਆ ਨਾ, ਮੈਂ ਵੀ ਇਹੀ ਸੁਣੀ ਸੀ। ਤੈਨੂੰ ਪਤਾ ਹੈ ਕਿਉਂ ਯੂਜ਼ ਹੁੰਦੀ ਹੈਗੀ? ਆ ਜਾ ਫਿਰ ਤੁਹਾਨੂੰ ਦੱਸਦਾ। ਇਹੋ ਜਿਹੀਆਂ ਬਿਮਾਰੀਆਂ ਦੇ ਵਿੱਚ ਇਹ ਵਰਤ, ਜਿਵੇਂ ਕਿ rheumatoid arthritis, ankylosing spondylosis, SLE, systemic lupus erythematosus, multiple sclerosis ਅਤੇ ਗਿਲੇਨ ਬੈਰੀ ਸਿੰਡਰੋਮ। ਇਹ ਬਿਮਾਰੀਆਂ ਜਦੋਂ 40 ਸਾਲ ਦੀ ਪਲੱਸ ਏਜ ਹੋ ਜਾਂਦੀ ਆ, ਉਦੋਂ ਬਾਅਦ ਚ ਲੱਗਦੀ, ਜਿਵੇਂ ਲਕਵਾ ਹੋ ਗਿਆ, ਗਠੀਆ ਹੋ ਗਿਆ।
ਇਸ ਵੀਡੀਓ ਦੇ ਵਿੱਚ ਦਿੱਤੀ ਹੋਈ ਇਨਫੋਰਮੇਸ਼ਨ ਬਿਲਕੁਲ ਗਲਤ ਹੈਗੀ ਹੈ। ਇਸ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੋਇਆ ਹੈ ਕਿ ਸਵਰਨ ਭਸਮ ਜਿਹੜੀ ਹੈਗੀ ਹੈ 40 ਪਲੱਸ ਵਾਲਿਆਂ ਲਈ ਹੀ ਕਾਰਗਰ ਹੁੰਦੀ ਹੈ ਜਾਂ ਫਿਰ 40 ਪਲੱਸ ਤੋਂ ਬਾਅਦ ਜਿਹੜੀ ਜਿਹੜੀ ਸਮੱਸਿਆਵਾਂ ਹੁੰਦੀਆਂ ਉੱਥੇ ਹੀ ਕਾਰਗਰ ਹੁੰਦੀ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹ ਮੈਂ ਆਪਣੀ ਜ਼ੁਬਾਨ ਨਹੀਂ ਕਹਿ ਰਿਹਾ, ਇੱਕ ਆਯੁਰਵੇਦ ਦਾ ਫਾਰਮੂਲਾ ਹੈਗਾ ਕੁਮਾਰ ਕਲਿਆਣ ਰਸ। ਇਹ ਮੈਂ ਖੁਦ ਤਿਆਰ ਕੀਤਾ ਹੈ। ਤੁਹਾਨੂੰ ਇਸ ਦੇ ਪੁਰਾਤਨ ਗ੍ਰੰਥਾਂ ਦੇ ਵਿੱਚ ਇਸ ਦਾ ਫਾਰਮੂਲਾ ਮਿਲ ਜੂਗਾ। ਨਾਮ ਤੋਂ ਤੁਸੀਂ ਸੁਣ ਲਓ, ਕੁਮਾਰ ਦਾ ਮਤਲਬ ਬੱਚਾ, ਕਲਿਆਣ ਦਾ ਮਤਲਬ ਉਸ ਦਾ ਕਲਿਆਣ ਹੋਣਾ ਔਰ ਰਸ ਮਤਲਬ ਰਸਾਇਣ, ਦਵਾਈ। ਸੋ ਇਸ ਦਵਾਈ ਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਸਵਰਨ ਭਸਮ ਪਾਈ ਜਾਂਦੀ ਹੈ, ਬਰਾਬਰ ਮਾਤਰਾ ਦੇ ਵਿੱਚ। ਔਰ ਇਹ ਦਵਾਈ ਮੇਰਾ ਖੁਦ ਦਾ ਤਜਰਬਾ ਹੈਗਾ, ਮੈਂ 6 ਮਹੀਨੇ ਦੇ ਬੱਚੇ ਨੂੰ ਦਿੱਤੀ ਹੋਈ ਹੈ, 6 ਮਹੀਨੇ, 1 ਸਾਲ, 2 ਸਾਲ, 5 ਸਾਲ ਦੇ ਬੱਚੇ ਤੱਕ ਨੂੰ ਦਿੱਤੀ ਹੋਈ ਹੈ। ਬਾਕੀ ਇਸ ਦਵਾਈ ਦਾ ਜਿਹੜਾ ਪੂਰਾ ਫਾਰਮੂਲਾ ਹੈ, ਇਸ ਦਵਾਈ ਦੇ ਬੈਨੀਫਿਟਸ ਤੁਸੀਂ ਦੇਖਣੇ ਆ ਤਾਂ ਮੈਸੇਜ ਕਰ ਦਿਓ, ਤੁਹਾਨੂੰ ਮੈਂ ਵੀਡੀਓ ਪ੍ਰੋਪਰ ਪਾ ਦੂੰਗਾ। ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ ਆਪਣੇ YouTube channel ਤੇ। ਸੋ ਸਵਰਨ ਭਸਮ ਵਰਗੀ ਭਸਮ ਹਰ ਇੱਕ ਰੋਗ ਤੇ ਕੰਮ ਕਰਦੀ ਹੈ। ਦੁਨੀਆ ਦਾ ਜਿਹੜਾ ਮਰਜ਼ੀ ਤੁਸੀਂ ਰੋਗ ਚੱਕ ਲਓ, ਈਵਨ ਕੈਂਸਰ ਵਰਗਾ ਰੋਗ, ਉੱਥੇ ਵੀ ਸਵਰਨ ਭਸਮ ਕੰਮ ਕਰਦੀ ਹੈ। ਬੋਡੀ ਦੇ ਹਰ ਔਰਗਨ ਤੇ ਸਵਰਨ ਭਸਮ ਕੰਮ ਕਰਦੀ ਹੈ। ਬਸ ਫਰਕ ਇੰਨਾ ਹੈਗਾ ਹੈ ਕਿ ਉਮਰ ਦੇ ਹਿਸਾਬ ਨਾਲ ਇਸ ਦੀ ਡੋਜ਼ ਵੱਧ ਘੱਟ ਹੁੰਦੀ ਹੈ।